ਸਾਡੀ ਗੱਡੀ ਜੀ, ਠੀਕ ਹੈ ਜੀ, ਘਰੇ ਖੜ੍ਹੀ ਆ। ਕੱਲ੍ਹ ਮੈਨੂੰ ਪੰਜ ਵਜੇ ਜੀ ਮੈਸੇਜ ਆਇਆ ਜੀ ਵੀ ਤੁਹਾਡੇ ਜੀ toll ਟੈਕਸ ਹੈ ਜੀ, ਕਰੰਜ ਪਲਾਜ਼ਾ ਤੋਂ ਗੱਡੀ ਕ੍ਰੋਸ ਹੋਈ ਆ ਤਾਂ ਡੇਢ ਸੌ ਰੁਪਈਆ ਕੱਟਿਆ ਗਿਆ ਜੀ। ਅਸੀਂ ਘਰੇ ਕੱਲ੍ਹ ਘਰੇ ਹੀ ਸੀਗੇ ਜੀ, ਸਾਡੇ ਰਿਸ਼ਤੇਦਾਰ ਆਏ ਹੋਏ ਸੀਗੇ ਜੀ, ਉਹਨਾਂ ਕਰਕੇ ਜੀ ਅਸੀਂ ਘਰੇ ਸਾਰੇ ਬੈਠੇ ਸੀਗੇ। ਮੇਰੇ ਨਾਨੀ ਪੂਰੇ ਹੋ ਗਏ ਸੀ, ਉਹਨਾਂ ਦੇ ਵਾਸਤੇ ਜੀ ਉਹ ਘਰੇ ਆਏ ਸੀਗੇ ਜੀ, ਠੀਕ ਹੈ, ਮੰਮੀ ਕੋਲ ਮਹਿਸੂਸ ਕਰਨ ਜੀ। ਜਦੋਂ ਉਹ ਗਏ ਨੇ ਜੀ, ਅਸੀਂ ਚਾਹ ਪਾਣੀ ਪੀਣ ਲੱਗੇ ਜੀ। ਬਾਅਦ 'ਚੋਂ ਜਦੋਂ ਦੇਖਿਆ ਤਾਂ ਮੈਨੂੰ ਮੈਸੇਜ ਆਇਆ ਜੀ ਡੇਢ ਸੌ ਰੁਪਏ ਦਾ ਜੀ। ਮੈਂ ਦੇਖਿਆ ਨਹੀਂ, ਧਿਆਨ ਨਹੀਂ ਦਿੱਤਾ ਜੀ। ਜਦੋਂ ਧਿਆਨ ਦਿੱਤਾ ਜੀ ਪੰਜ ਕੁ ਮਿੰਟ ਬਾਅਦ ਜੀ, ਤਾਂ ਮੈਨੂੰ ਦੇਖਿਆ ਜੀ ਖੋਲ੍ਹ ਕੇ ਤਾਂ ਸਾਰਾ ਜੀ ਟੈਕਸ ਮੈਸੇਜ ਪੜ੍ਹਿਆ ਜੀ, ਤਾਂ ਉਹਦੇ ਵਿੱਚ ਡੇਢ ਸੌ ਰੁਪਏ ਦਾ ਕੱਟੇ ਦਾ ਜੀ ਆਇਆ ਜੀ। ਜੋ ਉਸ ਤੋਂ ਬਾਅਦ ਜੀ ਜਦੋਂ ਮੈਂ ਉਹਦੀ ਲੋਕੇਸ਼ਨ ਕੱਢੀ ਜੀ, ਉਹ ਦਿੱਲੀ ਹਾਈਵੇ gujrat ਦਾ ਬੋਲ ਰਿਹਾ ਜੀ, ਕਨ ਕਰੰਜ ਪਲਾਜ਼ਾ ਜੀ ਕੋਈ ਜੀ, ਉੱਥੇ ਦੀ ਗੱਡੀ ਦੇ ਕ੍ਰੋਸ ਹੋਣ ਦੇ ਜੀ ਡੇਢ ਸੌ ਰੁਪਇਆ ਕੱਟਿਆ ਗਿਆ ਜੀ ਸਾਡਾ ਜੀ। ਠੀਕ ਹੈ ਜੀ।
ਤੇ ਗੱਡੀ ਤੁਸੀਂ ਕਿੰਨੇ ਕੁ ਦਿਨ ਲਾ ਅਖੀਰਲੀ ਵਾਰ ਕਿੰਨੀ ਕੁ ਵਾਰ ਤੱਕ ਚਲਾਈ?
ਸਾਨੂੰ ਜੀ ਤਿੰਨ ਚਾਰ ਦਿਨ ਤੋਂ ਉੱਪਰ ਹੋ ਗਏ ਜੀ, ਗੱਡੀ ਘਰੇ ਖੜ੍ਹੀ ਆ ਜੀ।
ਲਾਸਟ ਕਿੰਨੀ ਤਰੀਕ ਨੂੰ ਤੁਸੀਂ ਚਲਾਈ?
ਸੱਤ ਤਰੀਕ ਨੂੰ ਜੀ।
ਉਸ ਤੋਂ ਬਾਅਦ ਕਿਤੇ ਵੀ ਨਹੀਂ ਗਏ ਗੱਡੀ?
ਕਿਤੇ ਵੀ ਨਹੀਂ ਗਏ ਜੀ, ਗੱਡੀ ਘਰੇ ਖੜ੍ਹੀ ਆ ਜੀ।
ਹੂੰ।
ਠੀਕ ਹੈ ਜੀ। ਛੇ ਨੂੰ ਗਏ ਸੀਗੇ, ਇੱਕ ਸੱਤ ਨੂੰ ਗਏ ਸੀਗੇ ਜੀ, ਹੋਰ ਕਿਤੇ ਨਹੀਂ ਗਏ, ਗੱਡੀ ਘਰੇ ਖੜ੍ਹੀ ਆ ਜੀ। ਆਪਣੇ ਗਲੀ 'ਚ ਸਾਰੇ ਪਾਸੇ ਕੈਮਰੇ ਲੱਗੇ ਹੋਏ ਨੇ, ਆਪਣੇ ਘਰੇ ਖੁਦ ਵੀ ਕੈਮਰੇ ਲੱਗੇ ਹੋਏ ਨੇ ਜੀ। ਠੀਕ ਹੈ ਜੀ। ਨਾਲ ਦੇ ਘਰ 'ਚ ਵੀ ਲੱਗੇ ਹੋਏ ਨੇ, ਇੱਧਰ ਵੀ ਨਾਲ ਦੇ ਘਰ 'ਚ ਲੱਗੇ ਹੋਏ ਨੇ ਜੀ। ਕਿਤੇ ਵੀ ਤੁਸੀਂ ਚੈੱਕ ਕਰ ਸਕਦੇ ਹੋ, ਗੱਡੀ ਘਰੇ ਖੜ੍ਹੀ ਆ ਜੀ। ਹਾਂਜੀ।
ਫਿਰ ਕੀ ਕੀਤਾ ਤੁਸੀਂ ਉਸ ਤੋਂ ਬਾਅਦ ਕੀ?
ਉਸ ਤੋਂ ਬਾਅਦ ਜੀ ਮੈਂ ਫਿਰ ਜੀ ਆਪਣੇ ਦੋਸਤ ਆ ਜੀ ਪਤ ਆਪਾਂ ਜਦੀ ਜੀ ਫਿਰ ਦਸ ਤੇਤੀ 'ਤੇ ਕੰਪਲੇਂਟ ਕਰੀ ਜੀ, ਨੈਸ਼ਨਲ ਹਾਈਵੇ ਦਾ ਜੀ। ਠੀਕ ਹੈ ਜੀ। ਉਹਨਾਂ ਨੇ ਕਿਹਾ ਜੀ ਚੌਵੀ ਘੰਟੇ ਦੇ ਵਿੱਚ ਵਿੱਚ ਤੁਹਾਡੀ ਕੰਪਲੇਂਟ ਆ ਜਿਹੜੀ ਜੀ, ਉਹਦਾ ਜੋ ਜੋ ਵੀ ਹੈਗਾ ਜੀ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ। ਅਤੇ ਉਸ ਤੋਂ ਬਾਅਦ ਉਹ ਕਹਿੰਦੇ ਜੀ ਫਾਸਟੈਗ ਦੀ ਬੈਕ ਸਾਈਡ 'ਤੇ ਜੀ ਤੁਹਾਡੇ ਨੰਬਰ ਲੱਗਿਆ ਜੀ ਕਸਟਮਰ ਕੇਅਰ ਦਾ ਜੀ, ਉਹ 'ਤੇ ਤੁਸੀਂ ਕਾਲ ਕਰੋ ਜੀ। ਫਿਰ ਉਹ 'ਤੇ ਮੈਂ ਕਾਲ ਕਰੀ ਜੀ। ਉਹਨਾਂ ਨੇ ਕਾਲ ਕਰਨ ਤੋਂ ਬਾਅਦ ਉਹ ਕਹਿੰਦੇ ਜੀ ਪੰਦਰਾਂ ਦਿਨ ਦੇ ਵਿੱਚ ਵਿੱਚ ਜੀ ਜਿਹੜੇ ਤੁਹਾਡੇ ਪੈਸੇ ਨੇ ਜੀ ਰਿਫੰਡ ਹੋ ਜਾਣਗੇ ਜੀ, ਔਰ ਕੋਈ ਤਕਨੀਕੀ ਖਰਾਬੀ ਕਰਕੇ ਜੀ ਤੁਹਾਡਾ ਨੰਬਰ ਪੈ ਗਿਆ ਜੀ ਗੱਡੀ ਦਾ ਜੀ, ਉਹਦੇ ਕਰਕੇ ਤੁਹਾਡੇ ਪੈਸੇ ਕੱਟੇ ਗਏ ਨੇ ਜੀ।
ਪਹਿਲਾਂ ਸੁਣਿਆ ਕਦੀ ਕਿਸੇ ਦਾ ਕੋਈ ਇੱਦਾਂ ਦਾ ਪੈਸੇ ਕੱਟ ਗਏ ਹੋਣ?
ਹਾਂਜੀ, ਸਾਡੇ ਇੱਕ ਖੰਨੇ ਦੇ ਵਿੱਚ ਖਬਰ ਆਈ ਸੀਗੀ ਜੀ, ਮੈਂ ਸੁਣੀ ਸੀਗੀ ਜ਼ਰੂਰ ਜੀ। ਠੀਕ ਹੈ ਜੀ। ਪਰ ਮੈਂ ਦੇਖਿਆ ਨਹੀਂ ਸੀਗਾ ਵੀ ਸਾਡੇ ਨਾਲ ਵੀ ਇਹ ਕੁਛ ਹੋ ਜਾਊਗਾ ਜੀ, ਕੱਲ੍ਹ ਨੂੰ ਕੋਈ ਹੋਰ ਵਾਰਦਾਤ ਹੋਊਗੀ। ਠੀਕ ਹੈ ਜੀ, ਨੰਬਰ ਗੱਡੀ ਦਾ ਪੈ ਕੇ ਜੀ ਕੋਈ ਵੀ ਵਾਰਦਾਤ ਕਰਤੀ ਜਾਂ ਮੈਨੂੰ ਕੋਈ ਦਿੱਕਤ ਆ ਸਕਦੀ ਹੈ ਨਾ ਜੀ। ਇਸ ਕਰਕੇ ਮੈਂ ਤੁਹਾਡੇ ਨਾਲ ਕਾਲ ਕਰੀ ਵੀ ਸਾਨੂੰ ਕੋਈ ਦਿੱਕਤ ਨਾ ਆਵੇ ਜੀ।
ਇਸ ਸੰਬੰਧੀ ਤੁਸੀਂ ਕਿੱਥੇ ਕਿੱਥੇ ਹੁਣ ਸ਼ਿਕਾਇਤ ਕੀਤੀ ਹੋਈ ਹੈ?
ਹੁਣ ਤੱਕ ਜੀ ਮੈਂ ਦਸ ਤੇਤੀ 'ਤੇ ਜੀ ਨੈਸ਼ਨਲ ਹਾਈਵੇ 'ਤੇ ਕਰਤੀ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਜੀ ਆਪਣਾ ਜੀ ਜਿਹੜਾ ਫਾਸਟੈਗ ਲੱਗਿਆ ਜੀ, ਕੰਪਲੇਂਟ ਉੱਥੇ ਕਰਤੀ ਜੀ। ਐਚ ਡੀ ਐਫ ਸੀ ਦਾ ਫਾਸਟੈਗ ਲੱਗਿਆ ਜੀ ਆਪਣੇ ਜੀ, ਉਹਨਾਂ ਦੇ ਕਾਲ ਕਰਤੀ ਹੈ ਜੀ ਕਸਟਮਰ ਕੇਅਰ 'ਤੇ ਜੀ। ਏਜੰਸੀ ਦੇ ਵਿੱਚ ਕਾਲ ਮੈਂ ਕਰਤੀ ਹੈ ਜੀ। ਗੱਡੀ ਫਸਟ ਓਨਰ ਆ ਜੀ, ਗੱਡੀ ਮੇਰੇ ਨਾਮ ਆ ਜੀ। ਠੀਕ ਹੈ ਜੀ। ਪੇਡ ਨੰਬਰ ਆ ਜੀ।
ਕਿਹੜ ਕਿਹੜਾ ਮਾਡਲ ਹੈ ਗੱਡੀ ਦਾ?
ਗੱਡੀ ਦੋ ਹਜ਼ਾਰ ਉੱਨੀ ਮਾਡਲ ਹੈ ਜੀ। ਠੀਕ ਹੈ ਜੀ। ਬਰੀਜਾ ਗੱਡੀ ਆ ਜੀ ਆਪਣੀ ਜੀ।
ਇੱਕ ਵਾਰੀ ਸ਼ਾਰਟ ਲੱਗਿਆ ਵੀ ਆਹ ਕੀ ਹੋ ਗਿਆ ਮੇਰੇ ਨਾਲ?
ਬਹੁਤ ਜੀ, ਜਦੋਂ ਮੈਂ ਦੇਖਿਆ ਜੀ ਨੋਰਮਲੀ ਹੁੰਦਾ ਹੀ ਆ ਜੀ ਵੀ ਕਾ ਅਸੀਂ ਕਿਤੇ ਗਏ ਨਹੀਂ, ਕਿਤੇ ਆਏ ਨਹੀਂ ਜੀ, ਰੱਬ ਨਾ ਕਰੇ ਕੋਈ ਗੱਲਬਾਤ ਹੋ ਜਾਵੇ ਜੀ। ਠੀਕ ਹੈ ਜੀ। ਮੈਨੂੰ ਤਾਂ ਦਿੱਕਤ ਆ ਗਈ ਸੀਗੀ ਜੀ। ਸਾਡਾ ਕੋਈ ਲੈਣਾ ਨਹੀਂ ਦੇਣਾ ਨਹੀਂ gujrat ਦਾ ਜੀ, ਅਸੀਂ gujrat ਸਾਡਾ ਹੈ ਨਹੀਂ ਕੋਈ ਸੀ, ਅਸੀਂ ਉੱਥੇ ਕੀ ਕਰਨ ਜਾਣਾ ਜੀ, ਜਾਂ ਸਾਡੀ ਗੱਡੀ ਨੇ ਜਾਣਾ ਜੀ।
ਕਦੇ ਵੀ ਨਹੀਂ ਗਏ gujrat?
ਨਹੀਂ, ਕਦੀ ਵੀ ਨਹੀਂ ਗਿਆ ਜੀ। ਹਾਂਜੀ।
ਜੇ ਕੋਈ ਦੋਸਤ ਮੰਗ ਕੇ ਲੈ ਕੇ ਗਿਆ ਹੋਵੇ ਜਾਂ?
ਨਹੀਂ ਨਹੀਂ ਜੀ, ਕਦੀ ਵੀ ਨਹੀਂ ਜੀ। ਹਾਂਜੀ।